ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਪਹੁੰਚ ਚੁੱਕੇ ਆ ਪਿੰਡ ਰਾਣੀਬਲਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਬਾਈ ਹਰਮਨ ਸਿੰਘ ਕੋਲ ਆ ਚੁੱਕੇ ਆ। ਦੇਖੋ ਬਹੁਤ ਟੌਪ ਕੁਆਲਿਟੀ ਦੀਆਂ ਝੋਟੀਆਂ ਲੈ ਕੇ ਆਂਦੀਆਂ, ਕਿਉਂਕਿ ਸਾਰਾ ਮਾਲ ਹੀ ਬਾਈ ਨੇ ਹਰਿਆਣਾ ਰਾਜਸਥਾਨ ਤੋਂ ਲੈ ਕੇ ਆਂਦਾ ਜੀ। ਚੰਗੇ ਮੁੱਲ ਵਾਲੀ ਝੋਟੀਆਂ ਹੁੰਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਵਧੀਆ ਜੀ, ਵਧੀਆ ਜੀ, ਕਿਰਪਾ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਤੁਸੀਂ ਦੱਸੋ, ਠੀਕ ਠਾਕ ਜੀ?
ਹਾਂ ਵਧੀਆ, ਬੜਾ ਟਾਈਮ ਪੈ ਗਿਆ ਯਾਰ, ਮਾਲ ਮੂਲ ਆਂਦਾ ਕਿ ਵੀ ਟਾਈਮ ਨਹੀਂ ਲੱਗਾ ਤੁਹਾਡਾ ਵੀ।
ਟਾਈਮ ਹੀ ਨਹੀਂ ਲੱਗਾ ਵੀਰ ਜੀ, ਅੱਜ ਫਿਰ ਤੁਹਾਡੇ ਨਾਲ ਬਣਾਇਆ, ਤਗੜੇ ਹੋ ਗਏ, ਟਾਈਮ ਟਾਈਮ ਹੀ ਨਹੀਂ ਬਣਦਾ ਤੇ।
ਚਲੋ ਚਲੋ ਵਧੀਆ ਜੀ ਵਧੀਆ। ਹੋਰ ਸੁਣਾਓ, ਮੰਡੀ ਮੁੰਡੀ ਫਿਰ ਕਿਵੇਂ ਲਾਈ ਐਤਕੀ?
ਵਧੀਆ ਜੀ। ਨਹੀਂ, ਮੰਡੀ ਨਾ ਹੀ ਲਾਉਣੀ ਆਪਣੇ, ਮੱਝਾਂ ਹੋਣੀਆਂ ਇੱਕ ਤੇ ਢਿੱਲੀਆਂ ਹੋਈਆਂ, ਇੱਕ ਸੱਟ ਲੱਗ ਗਈ ਮੱਝ ਨੂੰ ਉਧਰ ਆਪਣੇ, ਮੱਝ ਦਾ ਚੂੜਾ ਟੁੱਟ ਗਿਆ।
ਅੱਛਾ ਠੀਕ ਆ, ਉਹਦੀ ਵੱਡੀ ਮੱਝ ਸੀ।
ਹਾਂਜੀ ਹਾਂਜੀ, ਤੁਹਾਨੂੰ ਹੋਈ ਨਾ ਫੋਨ ਤੇ ਗੱਲ ਤੁਹਾਡੇ ਨਾਲ, ਉਹ ਸੱਟ ਲੱਗ ਗਈ ਉਧਰ, ਵੱਜੀ ਮੱਝ ਵਿਖਾਉਣਾ ਤੁਹਾਨੂੰ ਬਾਅਦ 'ਚ।
ਹਾਂ ਜੀ ਹਾਂ ਬਿਲਕੁਲ, ਤੋ ਮੈਂ ਰਿਕਾਰਡ ਬੜਾ ਸੀ ਜਦੋਂ।
ਉਹ ਤਿਲਕ ਗਈ, ਹੁਣ ਪੱਕੇ ਥਾਂ ਤੋਂ ਕੀ ਕਰ ਸਕਦੇ ਆ। ਉੱਨੀ ਵੀਹ ਕਿਲੋ ਦੁੱਧ ਤਿਆਰ ਹੀ ਹੋਏ ਥੱਲੇ ਮੱਝ ਦੇ।
ਹਾਂ ਹਾਂ ਚੰਗੀ ਸੀ ਮੈਂ ਜੀ।
ਉਹ ਫਿਰ ਮੱਝਾਂ ਇੱਥੇ ਦੇ ਦੀਆਂ ਆਪਣੇ ਬੰਦਿਆਂ ਨੇ।
ਠੀਕ ਹੈ ਠੀਕ ਹੈ ਠੀਕ।
ਹਾਂਜੀ, ਵਧੀਆ ਜੀ, ਵਧੀਆ ਜੀ, ਕਿਰਪਾ ਜੀ।
ਚਲੋ ਹੋਰ ਸੁਣਾਓ, ਵਧੀਆ ਚੱਲ ਰਿਹਾ ਕੰਮ ਜੀ? ਅੱਜ ਫਿਰ ਮਾਲ ਉੱਧਰ ਦਾ ਸਾਰਾ ਜੀ।
ਉਧਰੋਂ ਜੀ ਸੱਤੇ ਝੋਟੀਆਂ, ਸੱਤਾਂ ਦੇ ਸਤਾਰਾਂ ਤੋਂ ਤਾਂਹ ਨੂੰ ਦੁੱਧ ਆ, ਕੋਈ ਪੰਦਰਾਂ ਸੋਲਾਂ ਵਾਲੀ ਵਿੱਚ ਹੈ ਨਹੀਂ ਕੋਈ ਵੀ, ਭਾਵੇਂ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਚੋਲੇ, ਕੋਈ ਵੀ।
ਅੱਛਾ ਠੀਕ ਆ,
ਪੰਦਰਾਂ ਦੁੱਧ ਨਾ ਹੋਊ, ਨਾ ਸੋਲਾਂ ਹੀ ਹੋਊ, ਤਾਂਹ ਨੂੰ ਹੋਊ, ਸਤਾਰਾਂ ਤੋਂ ਤਾਂਹ ਨੂੰ ਹੋਊ।
ਸਤਾਰਾਂ ਤਾਂ ਹੀ ਆ। ਠੀਕ ਆ,
ਸਤਾਰਾਂ ਨੂੰ ਕੋਈ ਦੋ ਟਾਈਮ ਉਹਦੀ ਤਸੱਲੀ ਕਰੇ, ਤਿੰਨ ਟਾਈਮ ਚੋ ਕੇ ਫਿਰ ਸੌਦਾ ਕਰੇ ਮੱਝ ਦਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ,
ਹੋਣਗੇ ਪਹਿਲੇ ਦੂਜੇ ਸੂਏ ਜੀ।
ਪਹਿਲੇ ਦੂਜੇ ਹੀ ਹੈ ਜੀ।
ਠੀਕ ਆ, ਤੇ ਕਰੀ ਸ਼ੁਰੂ ਜੀ ਫਿਰ।
ਹਾਂਜੀ, ਕਰੋ ਜੀ।
ਆ ਜਾਓ, ਉਧਰ ਲੱਗੀਏ, ਲੈ ਆ ਜਾਓ ਜੀ।
ਉਧਰੋਂ ਉਹ ਖਲੋਣੇ ਬਾਹਰ, ਬਾਹਰ ਹੀ ਕਢਾ ਲਈਏ।
ਕੱਲ ਕੱਲ ਬਾਹਰ ਲਿਆਓ, ਕੱਲ ਲਓ ਜੀ ਲਿਆਓ।
ਲਿਆ ਇਹਨੂੰ ਕੱਢ ਛੁੱਟ ਬਾਹਰ, ਪਰਲੀ ਮੱਝ ਨੂੰ, ਪਰਲੀ ਨੂੰ, ਪਰਲੀ
ਬੱਚੇ ਬੁੱਚੇ ਐਤਕੀ ਫਿਰ ਕੱਟੇ ਕੁੱਟੇ ਸਾਰੇ ਕਿ ਕੱਟ- ਵਿੱਚ ਕੱਟੀਆਂ ਵੀ ਹੈਗੀਆਂ ਜੀ।
ਵਿੱਚ ਹੈਗੀਆਂ ਕੱਟੀਆਂ, ਜ਼ਿਆਦਾ ਕੱਟੇ ਹੀ ਆ ਜੀ।
ਚਲੋ ਚਲੋ ਠੀਕ ਆ, ਲਿਆਓ ਲਿਆਓ ਕੋਲੇ ਪਾ ਦੇ ਫੜ ਲਿਆ। ਹਰਮਨ ਜੀ ਕਿੰਨਵਾਂ ਸੂਆ ਹੋਊਗੀ ਜੀ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ ਨਾ ਜੀ।
ਹਾਂਜੀ, ਤਾਜੀ ਹੈ ਜੀ ਅਜੇ ਮੱਝ।
ਠੀਕ ਆ,
ਮੱਝਾਂ ਨੇ ਪਰਸੋਂ ਆਈਆਂ, ਥੱਲੇ ਅਠਾਰਾਂ ਕਿਲੋ ਦੁੱਧ ਤਿਆਰ ਹੋਊਗਾ ਕੰਡੇ ਵਾਲਾ।
ਅਜੇ ਇਸ ਟਾਈਮ।
ਹਾਂਜੀ, ਇਹਨਾਂ ਸਾਰੀਆਂ ਮੱਝਾਂ ਦਾ ਹੀ ਕੰਡਾ ਹੁੰਦਾ ਜੀ ਰੋਜ਼ ਹੀ, ਇਹ ਅੱਗੇ
ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਔਰ ਵੱਡੀਆਂ ਮਈਆਂ ਰਿਕਾਰਡ ਵਾਲੀਆਂ ਜੀ, ਇਹ ਰੋਜ਼ ਹੀ ਕੰਡਾ ਕਰਦੇ ਜੀ ਫਿਰ?
ਤੇ ਰੋਜ਼ ਹੀ ਰੋਜ਼ ਹੀ ਕੰਡਾ ਹੁੰਦਾ।
ਠੀਕ ਆ।
ਐ ਮੱਝ ਦੇ ਆਪਣੇ ਤੇ ਤੁਹਾਨੂੰ ਹੋਣੇ ਥੱਲੇ ਅਠਾਈ ਕਿਲੋ ਦੁੱਧ ਵੀ ਤਿਆਰ ਹੀ, ਹੁਣ ਦੁੱਧ ਹੋਊਗਾ ਬਾਈ ਕਿਲੋ। ਇਹਦੇ ਨਾਲ ਮੱਝ ਭਲ ਜਿਆਦੀ ਕਰਕੇ ਟੀਕੇ ਲੱਗਣ ਕਰਕੇ ਘਟ ਗਿਆ।
ਅੱਛਾ
ਇਹ ਕਹਿਣ ਦੀ ਗੱਲ ਨਹੀਂ, ਮੱਝ ਚੋਵੇ ਆਣ ਕੇ ਜਿਹੜਾ ਮਰਜ਼ੀ ਕੋਈ। ਹਾਂਜੀ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਲਿਆਓ ਜੀ ਲਿਆਓ।
ਰੱਸਾ ਇਕੱਠਾ ਕਰ ਲਈ ਹੁੰਦਾ ਪੁੱਤ,
ਲਓ ਜੀ, ਹੁਣ ਕਰੇ ਮਈਆਂ ਵੇਖਿਆ ਜੀ ਕਰਾਂ ਦੀ, ਵੱਡੀਆਂ ਮਈਆਂ ਹੁੰਦੀਆਂ ਤੇ ਬਹੁਤ ਜ਼ਿਆਦਾ ਦੁੱਧ ਵਾਲੀਆਂ, ਕਿਉਂਕਿ ਬਾਈ ਨੂੰ ਦੱਸੀ ਜਾਂਦਾ ਤੁਹਾਨੂੰ ਕਿ ਕੰਡਾ ਰੋਜ਼ ਹੀ ਕਰਨਾ।
ਫੜ ਖਿੱਚਦਾ ਨਹੀਂ ਬੱਚਾ ਗਾ।
ਆ ਜਾਓ ਲਿਆਓ। ਇਹ ਹੈਗੀ ਦੂਜਾ ਸੂਆ।
ਦੂਜਾ ਸੂਆ ਜੀ।
ਠੀਕ ਹੈ, ਤੇ ਕੱਟਾ ਆ ਗਿਆ ਮਗਰ ਹਨਾ ਜੀ।
ਹਾਂਜੀ, ਵੇਖੀ ਵੇਖੀ ਵੇਖੀ,
ਲਓ ਜੀ ਚੈੱਕ ਕਰੋ ਕਰਾਂ ਦੀ। ਵਾਹ ਜੀ ਵਾਹ। ਹਰਮਨ ਜੀ ਇਸ ਟਾਈਮ ਦੁੱਧ ਤਿਆਰ ਕਿੰਨਾ ਬਾਈ ਜੀ?
ਅਠਾਰਾਂ ਕਿਲੋ ਤੋਂ ਹੋਊਗਾ ਜੀ।
ਅਠਾਰਾਂ ਕਿਲੋ ਪੂਰਾ ਨੈਟ ਤੋਂ ਤਿਆਰ ਹਨਾ।
ਹਾਂਜੀ,
ਇਹ ਇੱਕ ਬਸ ਠੀਕ ਆ, ਇੱਕ ਮਿੰਟ ਰੁਕੋ। ਲਓ ਜੀ ਜੈਡ ਵਾਲੇ ਝੋਟੀ ਹੈ ਤੇ ਵੇਖੋ ਥਾਂ ਲੈਵਾ ਕਰਾਂ ਦੀ।
ਡੱਕਲਾ ਡੱਕਲਾ
ਤੇ ਬਾਜੀ ਹਜੇ ਵਧਣਗੀਆਂ ਦੁੱਧ ਹਜੇ ਹੋਰ।
ਅਜੇ ਇਹ ਬਦਲ ਗਈਆਂ, ਇਹ ਤੇ ਪਰਸੋਂ ਆਈਆਂ ਮੱਝਾਂ ਇਹ।
ਹਾਂ ਬਿਲਕੁਲ ਹਜੇ। ਚਲੋ ਤੁਹਾਨੂੰ ਪਤਾ ਥਕਾਵਟ ਵੀ ਹਜੇ ਹੋਈ ਹੋਣੀ ਝੋਟੀਆਂ ਨੂੰ।
ਬਿਲਕੁਲ ਜੀ।
ਆ ਜਾ ਘੁਮਾ ਲੈ।
ਥਾਂ ਤੁਹਾਨੂੰ ਸੰਦੀਪ ਸਿੰਘ ਵੀਰ ਬੜੇ ਵਧੀਆ ਲੱਗੇ ਆ ਥੱਲੇ, ਚੋਣ ਚਾਣ ਮੱਝਾਂ ਬੜੀਆਂ ਚੰਗੀਆਂ।
ਠੀਕ ਆ। ਨਹੀਂ ਨਹੀਂ, ਦਿਖੀ ਦਿਖੀ ਜਾਂਦਾ ਜੀ, ਦਿਖੀ ਜਾਂਦਾ ਜੀ। ਵਾਹ ਜੀ ਵਾਹ। ਇਹੋ ਜਿਹੇ ਝੋਟੀਆਂ ਨੂੰ ਪਤਾ ਲੱਗਦਾ ਬਾਈ ਜੀ, ਖੁਰਾਕਾਂ ਖਾਧੀਆਂ ਪਤਾ ਹਨਾ ਜੀ, ਨਸਲਾਂ ਬੋਲਦੀਆਂ ਝੋਟੀਆਂ ਤੇ, ਤੇ ਕਿੰਨੀ ਵਿਥ ਵਿਥ ਥਣ ਲੱਗਾ ਤੇ ਬਿਲਕੁਲ ਜੈਡ ਬਲੈਕ ਝੋਟੀ ਆ।
ਬਿਲਕੁਲ ਜੀ।
ਠੀਕ ਹੈ, ਤੇ ਆਹ ਬੱਚਾ ਆ ਗਿਆ ਇਹਦਾ, ਬੱਚੇ ਨਾਲ ਦੇ ਦਿਖਾਈ ਜਾਵਾਂਗੇ।
ਹਾਂਜੀ,
ਚਲੋ ਤੇ ਬਾਈ ਜੀ ਫਿਰ ਇਹਦਾ ਮੁੱਲ?
ਮੁੱਲ ਵੀ ਜੀ ਸਾਰੀਆਂ ਦਾ ਫੋਨ ਤੇ ਕਰਾਂਗੇ ਜੀ, ਸਾਰੀਆਂ ਦੇ ਫੋਨ ਤੇ।
ਚਲੋ ਫੋਨ ਤੇ ਆਊਗਾ, ਬਸ ਠੀਕ ਆ।
ਹਾਂਜੀ
ਇੱਕ ਨੰਬਰ ਝੋਟੀ ਹੋਗੀ, ਦੋ ਨੰਬਰ ਲਿਆਓ ਜੀ ਹੁਣ।
ਹਾਂਜੀ,
ਰੋਕ ਲਈ ਮਾੜਾ ਜਿਹਾ ਫਿਰ ਇਹਨੂੰ। ਤੇ ਬਾਈ ਜੀ ਆਹ ਸੂਆ ਜੀ ਫਿਰ ਇਹ ਵੀ ਦੂਜਾ ਸੂਆ ਤੇ ਝੋਟੀ ਦਾ ਕੱਦ ਕਾਠ ਇਹਦਾ ਦੇਖੋ ਕਰਾਂ ਦੀ।
ਇਹ ਵੀ ਦੂਜਾ ਹੀ ਹੈ ਜੀ।
ਤੇ ਇਹਦੇ ਥੱਲੇ ਇਸ ਟਾਈਮ ਦੁੱਧ ਕਿੰਨਾ ਤਿਆਰ ਹੈ ਜੀ?
ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਤਿਆਰ ਹੈ ਜੀ, ਬੌਲੇ ਤੋਂ ਖਾਲੀ ਹੋ ਕੇ ਚੱਲ ਪਈ ਹੈ ਮੱਝ,
ਸਤਾਰਾਂ ਕਿਲੋ ਇਸ ਟਾਈਮ ਤਿਆਰ ਹੈ ਜੀ।
ਤਿਆਰ ਹੈ ਜੀ।
ਤੇ ਵੇਖੋ ਬਹੁਤ ਵੱਡੀਆਂ ਝੋਟੀਆਂ, ਵੱਡੀਆਂ ਸਮਝ ਕੇ ਆਇਆ ਜੀ ਕਰਾਂ ਦੀ।
ਹਾਂਜੀ,
ਆਹ ਦੇਖੋ, ਲੈ ਘੁਮਾ ਵੀਰੇ, ਘੁਮਾ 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 ਘੁਮਾ, ਇਧਰ ਘੁਮਾ, ਲਿਆਓ ਲਿਆਓ ਬੱਚਾ ਬੱਚਾ ਲਿਆਓ, ਫਿਰ ਫਿਰ ਘੁਮਾਓ ਘੁਮਾਓ ਕਰੋ,
ਲਿਆ ਲਿਆ ਨਾਲ ਲਿਆ ਇਧਰ।
ਘੁਮਾ ਲਓ ਕਰਾਂ, ਲਿਆਓ। ਲਓ ਜੀ, ਇੱਥੇ ਇੱਥੇ ਬੰਦੋ ਬੱਚਾ, ਤਾਜ਼ਾ ਬੱਚਾ। ਕੱਟੀ ਹੈ ਜੀ, ਕੱਟੀ, ਆਵਾਜ਼ ਕੱਟੀ ਨਾ, ਕੱਟੀ ਆ, ਮੈਂ ਕਿਹਾ ਕੱਟੀ ਕਿੱਡੀ ਸੋਹਣੀ ਆ ਗਈ ਜੀ, ਛੋਟੀ ਬਹੁਤ ਨਸਲ ਹੈ ਜੀ।
ਨਹੀਂ ਕੱਟੀ ਹੈ ਜੀ। ਹਾਂਜੀ,
ਐਤਕੀ ਫਿਰ ਕਿਹੜੇ ਇਲਾਕੇ ਲੈ ਕੇ ਨਾ ਮਾਲ ਜੀ?
ਗੇੜਾ ਕਢਾ ਕੇ ਇਹ ਉਧਰੋਂ ਹੀ ਆਇਆ ਜੀ, ਆਪਣੇ ਭਰਾਵਾਂ ਨੇ ਉਧਰੋਂ ਘਲਾਇਆ ਆਪਾਂ ਨੂੰ ਲੈ ਕੇ ਹਰਿਆਣੇ 'ਚ ਜਦੋਂ ਸਰਸੇ ਦੇ।
ਠੀਕ ਆ, ਹਰਿਆਣੇ ਤੋਂ ਆਇਆ ਜੀ। ਉਹ ਲੰਮੀ ਲੰਮੀ ਤੁਰ ਵੀਰੇ, ਮਾੜਾ ਲੰਮੀ ਤੁਰ। ਲਓ ਜੀ, ਚੁਆਈ ਚੁ ਐ ਵਧੀਆ।
ਇੱਕ ਨੰਬਰ ਹੈ ਜੀ, ਜਦੋਂ ਥੱਲੇ ਬਹਿ ਨਾ ਸੰਦੀਪ ਸਿੰਘ, ਇਹ ਕਿਹੜੀਆਂ ਗੱਬਣਾ ਮੱਝਾਂ ਵਾ ਜਿਹੜਾ ਪਤਾ ਨਹੀਂ ਲੱਗਣਾ।
ਵਾਹ ਵਾਹ, ਬਿਲਕੁਲ, ਹਾਂ ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ
ਇਹ ਕਿਸੇ ਨੇ ਵੀ ਕਰਨੀ ਭਾਵੇਂ ਕੱਲੀ ਕੱਲੀ ਮੱਝ ਹੀ ਖੜਨੀ, ਉਹਦੇ ਤਿੰਨ ਟਾਈਮ ਚੋਕੇ ਖੜਨਾ ਮੱਝ।
ਤੇ ਬਿਲਕੁਲ ਬਿਲਕੁਲ ਜੀ ਬਿਲਕੁਲ। ਬਸ ਠੀਕ ਹੈ, ਆ ਜਾਓ, ਲਿਆਓ ਲਿਆਓ ਲਿਆਓ। ਤੇ ਆ ਆ ਗਈ ਕੱਟੀ ਇਹਦੀ, ਕੱਟੀ ਵੇਖੋ ਕਿੱਡੀ ਨਸਲ ਵਾਲੀ ਕੱਟੀ ਆਈ ਆ, ਬਹੁਤ ਚੰਗੇ ਮਾਲੇ ਦੀ ਲੱਗਦੀ ਕੱਟੀ ਦੀ।
ਹਾਂਜੀ ਸੰਦੀਪ ਸਿੰਘ, ਮੁੱਲ ਹੀ ਉਧਰ ਇਹਨਾਂ ਚੀਜ਼ਾਂ।
ਚਲੋ ਤੇ ਬਾਈ ਜੀ ਤੁਹਾਡੇ ਸਾਹਮਣੇ ਕਿੰਨਾ ਕਰ ਜੂ ਦੁੱਧ ਇਹ?
ਦੁੱਧ ਜੀ ਸਤਾਰਾਂ ਅਠਾਰਾਂ ਵੀਹ ਤੋਂ ਅੰਦਰ ਮੰਨ ਕੇ ਚੱਲੋ ਤੁਸੀਂ, ਆਪਾਂ ਵੀਹ ਨਹੀਂ ਆਂਦੇ, ਵੀਹ ਭਾਵੇਂ ਕਰ ਹੀ ਜਾਵੇ, ਚਲੋ ਗਰਮੀ ਗੁਰਮੀ ਹੁਣ ਪੈਣ ਲੱਗ ਪਏ, ਦਿਨ ਕਸੂਤੇ ਜਿਹੇ ਹੋ ਗਏ ਆ।
ਹਾਂਜੀ ਹਾਂ, ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਵਾਹ ਜੀ ਵਾਹ। ਇਹਦਾ ਵੀ ਫਿਰ ਮੁੱਲ ਫੋਨ ਤੇ।
ਫੋਨ ਤੇ ਸਾਰਿਆਂ ਦਾ ਫੋਨ।
ਦੋ ਨੰਬਰ ਵਾਲੀ ਹੋ ਗਈ ਜੀ, ਦੋ ਨੰਬਰ ਵਾਲੀ ਫੋਨ ਤੋਂ ਕੋਈ ਸਾਰੀਆਂ ਝੋਟੀਆਂ ਮੁੱਲ ਫੋਨ ਤੇ ਹੋਣਗੇ ਨਾ ਜੀ।
ਹਾਂਜੀ ਹਾਂਜੀ,
ਚਲੋ ਤਿੰਨ ਨੰਬਰ ਲਿਆਓ ਬਾਈ ਜੀ। ਇਹ ਫਿਰ ਸੂਆ ਕਿਹੜਾ ਜੀ? ਇਹ ਦੂਜਾ ਸੂਆ ਤੇ ਝੋਟੀ ਇੱਕ ਦਰਸ਼ਨ ਜ਼ਰੂਰ ਕਰੇ, ਲੇਵਾ ਦਿਖਾਣਾ ਤੁਹਾਨੂੰ।
ਇਹ ਵੀ ਦੂਜਾ ਸੂਆ ਹੀ ਆ ਸੰਦੀਪ ਵੀਰ। ਬਾਈ ਕਿਲੋ ਦੁੱਧ ਤਿਆਰ, ਚਾਰ ਕਿਲੋ ਗਾੜ ਆ ਮੱਝ ਦੀ ਇਹਦੀ,
ਹਾਂਜੀ, ਲਓ ਜੀ, ਬਾਈ ਕਿਲੋ ਇਸ ਟਾਈਮ ਤੋਂ ਤਿਆਰ ਆ ਤੇ ਚਾਰ ਕਿਲੋ ਗਾੜ ਹੀ ਆ ਨਾ ਜੀ।
ਚਾਰ ਕਿਲੋ ਗਾੜ ਹੀ ਆ ਜੀ ਇਹਦੀ,
ਵਾਹ ਜੀ ਵਾਹ। ਇਹਦੇ ਮਗਰ ਵੀ ਕੱਟਾ ਹੀ ਆ ਜੀ। ਆਹ ਦੇਖੋ ਜੀ, ਬਹੁਤ ਵੱਡੀ ਮੈਂ ਵਾ ਤੇ ਚੰਗੇ ਬਹਾਨੇ ਵਾਲੀ ਆ।
ਕੱਟਾ ਹੀ ਆ ਮਗਰ ਇਹਦੇ ਵੀ।
ਘੁਮਾਓ ਵੀਰੇ, ਘੁਮਾਓ। ਠੀਕ ਆ।
ਸੰਦੀਪ ਸਿੰਘ ਐਡੀ ਮੱਝ ਦੇ ਅੱਜ ਇਹਦੇ ਥੱਲੇ ਹੀ ਜੀ ਹੁਣ ਬਾਈ ਕਿਲੋ ਇਹਨੂੰ ਭਲ ਪੈ ਗਈ ਸੀ ਮੱਝ ਨੂੰ।
ਇਹ ਅੱਛਾ, ਇਹ ਮੈਂ ਸਰ ਅਠਾਈ ਕਿਲੋ ਸੀ ਜੀ। ਠੀਕ ਆ ਠੀਕ ਆ, ਹਾਂਜੀ ਹਾਂਜੀ,
ਤੇ ਇਹ ਕੋਈ ਇਹ ਨਹੀਂ ਗੱਲ ਹੈਗੀ ਵੀ ਕਹਿਣ ਦੀਆਂ ਗੱਲਾਂ ਨਹੀਂ ਆ ਵੀ ਕਹਿ ਤਾਂ ਮੂੰਹ ਦੇ ਨਾਲ, ਇਹ ਚੋ ਲੈਣ ਮੱਝ ਹੁਣ ਬਾਈ ਕਿਲੋ ਤਿਆਰ ਹੋਊ ਦੁੱਧ ਕੰਡੇ ਵਾਲਾ।
ਬਸ ਠੀਕ ਆ ਜੀ।
ਅੱਜ ਤੇ ਮੱਝ ਐਡੀ ਜਗਰਾਵੀਂ ਮੰਡੀ 'ਚ ਵੀ ਨਹੀਂ ਆਈ ਹੋਣੀ ਕੋਈ, ਅੱਜ ਤੇਈ ਤਰੀਕ, ਅੱਜ ਮੰਡੀ 'ਚ ਵੀ ਨਹੀਂ ਐਡੀ ਮੱਝ ਕੋਈ ਆਈ।
ਆਹ ਤੇਈ ਤਰੀਕ ਆ, ਸਹੀ ਗੱਲ ਹੈ ਜੀ, ਮੰਡੀ ਦੇ ਵੀ ਨਹੀਂ ਆ, ਵਾਕਈ ਗੱਲ ਸਹੀ ਹੈ ਜੀ।
ਐਡੀ ਮੱਝ ਸੰਦੀਪ ਸਿੰਘ ਲੈਣਾ ਖਾਲਾ ਜੀ ਦਾ ਵਾੜਾ ਥੋੜਾ ਕਿਤੇ ਮੱਝ।
ਨਹੀਂ ਨਹੀਂ ਬਾਈ ਜੀ, ਬਹੁਤ ਹੁਣ ਵੇਖੋ ਜਿਹੜੇ ਮਈਆਂ ਰਕਮਾਂ ਫੋਟੋ ਲਾ ਕੇ ਲੈ ਕੇ ਆਉਂਦੇ ਹੋਣੇ ਤੁਸੀਂ ਹਨਾ।
ਬਿਲਕੁਲ ਜੀ ਬਿਲਕੁਲ, ਇਹ ਸੰਦੀਪ ਸਿੰਘ ਪਤਾ ਲੱਗ ਜਾਂਦਾ ਜਦੋਂ ਮੱਝਾਂ ਆਉਂਦੀਆਂ ਵਾ ਸਾਰੇ ਇਲਾਕੇ 'ਚ।
ਹਾਂ, ਇਲਾਕੇ ਦੇ ਪੂਰਾ ਪਤਾ ਲੱਗ ਜਾਂਦਾ ਕਿ ਹਰਮਨ ਦੀਆਂ ਮਈਆਂ ਆ ਗਈਆਂ।
ਆ ਗਈਆਂ ਜੀ।
ਕਈ ਵੇਖਣ ਬੜੇ ਆਉਂਦੇ ਉਧਰੋਂ ਬੰਦੇ, ਬੜੇ ਵੇਖਣ ਆਉਂਦੇ ਕਈ, ਸ਼ੌਂਕ ਨੇ।
ਹਾਂਜੀ, ਆਂਦੇ ਆਂਦੇ ਜੀ, ਬਿਲਕੁਲ ਜੀ ਬਿਲਕੁਲ।
ਲੈ ਚਲੀਏ।
ਹਾਂਜੀ, ਲੈ ਲੈ ਚਲੋ, ਲੈ ਚਲੋ।
ਇਹ ਥੱਲੇ ਦੁੱਧ ਅਠਾਈ ਕਿਲੋ ਨਾ ਚੋ ਕੇ ਦਿੱਤਾ ਸੀ ਆਪਾਂ ਨੂੰ ਕੰਡੇ ਵਾਲਾ।
ਠੀਕ ਆ, ਹਾਂਜੀ।
ਇਹਦੇ ਨਾਲ ਸਾਰੇ ਭਲ ਪੈ ਗਈ ਬਹੁਤ ਜ਼ਿਆਦਾ ਥੱਲੇ, ਹੁਣ ਐਨ ਸਾਫ਼ ਕੱਲਾ ਕੱਲਾ ਥਣ ਹੋ ਗਿਆ, ਜ਼ਿਆਦੀ ਭਲ ਪੈ ਗਈ ਫਿਰ।
ਅੱਛਾ ਜੀ, ਹਾਂਜੀ ਹਾਂਜੀ, ਵਾਹ ਜੀ ਵਾਹ,
ਬਾਕੀ ਦੇ ਸੰਦੀਪ ਸਿੰਘ ਪੈ ਮੁੱਲ ਤੇ ਲੱਗਣਾ ਵਾ ਚੀਜ਼ ਦਾ ਹੀ।
ਬਿਲਕੁਲ ਬਿਲਕੁਲ ਬਾਜੀ, ਬਿਲਕੁਲ।
ਹੁਣ ਆਪਾਂ ਲੱਖ ਵਾਲੀ ਦਾ ਤੇ ਤਿੰਨ ਮੰਗ ਨਹੀਂ ਲੈਣਾ ਚਾਹੇ, ਗੱਲ ਤੇ ਇਹ ਆ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਚਲੋ ਤਿੰਨ ਨੰਬਰ, ਚਾਰ ਨੰਬਰ ਆ ਗਏ ਜੀ ਹੁਣ,
ਇਹ ਤਿੰਨ ਨੰਬਰ, ਹੁਣ ਚਾਰ ਨੰਬਰ ਆਊਗੀ।
ਤੇ ਇਹ ਵੀ ਖੋਲ ਲਈ ਫਿਰ, ਰੋਕ ਲੈਣੇ ਬਣਾ। ਤੇ ਬਾਜੀ ਆਹ
ਇਹ ਥੱਲੇ ਵੀਰ ਜੀ ਉੱਨੀ ਕਿਲੋ ਦੁੱਧ ਤਿਆਰ ਜੇ,
ਉੱਨੀ ਕਿਲੋ ਇਸ ਤਰ੍ਹਾਂ ਤਿਆਰ ਹੈ ਜੀ, ਦੂਜਾ ਸੂਆ ਹਨਾ ਜੀ, ਦੂਜਾ ਸੂਆ ਤੇ ਕੱਟੀ ਮਗਰ ਆ ਗਈ ਇਹਦੇ।
ਦੂਜਾ ਸੂਆ ਜੀ। ਹਾਂਜੀ,
ਤੇ ਝੋਟੀ ਇਹ ਵੀ ਬਹੁਤ ਸੋਹਣੀ ਹੈ ਤੇ ਨਸਲ ਬਹੁਤ ਝੋਟੀ ਦੇ। ਆ ਦੇਖੋ, ਮੰਨ ਕੇ ਸਤਾਰਾਂ ਤੋਂ ਅਠਾਰਾਂ ਤੇ ਸਤਾਰਾਂ ਅਠਾਰਾਂ ਤੋਂ ਤਾਂ ਹੀ ਹੈ ਝੋਟੀਆਂ, ਬਿਲਕੁਲ।
ਤਾਂ ਹੀ ਕੋਈ ਘੱਟ ਨਹੀਂ ਹੈਗੀ ਜੀ, ਚੋਈ ਜਾਣਾ ਡੰਗਰ ਗੱਲ।
ਹਾਂਜੀ ਹਾਂਜੀ, ਇੱਕ ਮਿੰਟ, ਵਾਹ ਦੇਖੋ ਥਾਂ ਲੈਵਾ, ਅਸਲ ਚੀਜ਼ਾਂ, ਅਸਲ ਅਸਲ ਚੀਜ਼ਾਂ।
ਬਿਲਕੁਲ ਜੀ। ਇਹਨਾਂ ਨੂੰ ਸੰਦੀਪ ਵੀਰ ਇਹੋ ਜਿਹੜੀਆਂ ਦੋ ਘੰਟੇ ਮੱਝਾਂ ਲੇਟ ਹੋਈਆਂ ਵਾ, ਇਹਨਾਂ ਕੋਲ ਟਾਈਮ ਨਹੀਂ ਕੋਈ ਹੈਗਾ ਮੱਝਾਂ ਨੂੰ, ਇਹੋ ਜਿਹੜੀਆਂ ਜਿਹੜਾ ਦੋ ਘੰਟੇ ਲੇਟ ਆ।
ਬਾਹਰ ਬੰਦ ਕਰ ਦਿਓ। ਹਾਂਜੀ ਹਾਂਜੀ, ਹਾਂ ਬਿਲਕੁਲ। ਆਪ ਦਸ, ਹਾਂਜੀ, ਦਸ ਸਾਢੇ ਦਸ ਦਾ ਟਾਈਮ ਹੋ ਗਿਆ ਜੀ।
ਹਾਂ ਲੈ ਚੱਲ।
ਤੇ ਚਲੋ ਉਹ ਜੀ, ਇਹ ਵੀ ਚੈੱਕ ਕਰੋ। ਇਹ ਹੋ ਗਈ ਚਾਰ ਨੰਬਰ ਜੀ, ਚਾਰ ਨੰਬਰ ਹੋ ਗਈ ਜੀ।
ਇਹ ਹੋ ਗਈ ਚਾਰ ਨੰਬਰ ਜੀ।
ਹੁਣ ਪੰਜ ਨੰਬਰ ਵਾਲੀ ਝੋਟੀ ਦਿਖਾਣੇ, ਬੰਦ ਹੋ, ਕੋਈ ਨਹੀਂ, ਬੰਦ ਹੋ ਜੀ। ਇਹ ਆ ਗਈ ਜੀ ਪੰਜ ਨੰਬਰ ਹੁਣ, ਹਨਾ ਜੀ।
ਬਿਲਕੁਲ।
ਤੇ ਬਾਈ ਜੀ ਸੂਆ ਜੀ ਇਹ ਦੂਜਾ ਸੂਆ।
ਸੂਆ ਦੂਜਾ ਜੀ ਇਹਦਾ।
ਇੱਕ ਮਿੰਟ ਖੜਾਏ ਝੋਟੀ ਨੂੰ ਤੇ, ਤੇ ਝੋਟੀ ਖੜਾਓ। ਇਹ ਆ ਦੇਖੋ ਝੋਟੀ ਦੀ ਫੇਸ ਕੁਆਲਿਟੀ ਦੇਖੋ ਤੇ ਸਿੰਗ। ਲੈ ਚਲੋ ਜੀ। ਤੇ ਬਾਈ ਜੀ ਕਿੰਨਾ ਦੁੱਧ ਇਸ ਟਾਈਮ?
ਇਹ ਥੱਲੇ ਅਠਾਰਾਂ ਕਿਲੋ ਤਿਆਰ ਹੈ ਜੀ।
ਅਠਾਰਾਂ ਕਿਲੋ ਇਸ ਟਾਈਮ ਤਿਆਰ ਹੀ ਆ।
ਹਾਂਜੀ,
ਤੇ ਦੇਖੋ ਬਹੁਤ ਵੱਡੀ ਝੋਟੀ ਹੈ ਜੀ, ਵੀ ਬੜੀ ਜ਼ਬਰਦਸਤ ਝੋਟੀ ਆ। ਤੇ ਕੱਟਾ ਆ ਗਿਆ ਮਗਰਨ ਦੇ। ਆਹ ਦੇਖੋ ਜੀ, ਬਿਲਕੁਲ ਜੈਡ ਬਲੈਕ ਆ।
ਸ਼ਕੀਨ ਬਹੁਤ ਜ਼ਿਆਦੀ ਆ ਸੰਦੀਪ ਸਿੰਘ ਦੇ, ਸ਼ਕੀਨ ਬਹੁਤ ਜ਼ਿਆਦੀ ਕੱਟੀ
ਹਾਂਜੀ, ਨਸਲ ਬਹੁਤ ਬਹੁਤ ਜ਼ਿਆਦਾ ਨਸਲ ਆ ਝੋਟੀ ਦੇ ਜੀ।
ਜ਼ਿਆਦੀ ਹੈ ਜੀ। ਬਿਲਕੁਲ
ਮੈਂ ਜਿਹੜਾ ਲੈ ਜੂ ਯਾਦ ਹੀ ਕਰੂਗਾ ਜੀ।
ਯਾਦ ਕਰੂਗਾ ਜੀ। ਨਾਲੇ ਮਗਰ ਵੀ ਇਹਦੇ ਇੱਕ ਇਹਦੇ ਮਗਰ ਕੱਟਾ ਵਾ।
ਬਿਲਕੁਲ। ਘੁਮਾ ਵੀਰੇ ਇੱਕ ਫਿਰ ਘੁਮਾ,
ਘੁਮਾ ਲਾ ਘੁਮਾ,
ਘੁਮਾਓ ਘੁਮਾਓ। ਇੱਕ ਮਿੰਟ ਰੁਕੋ ਮਾੜਾ ਜਿਹਾ, ਇਹ ਫੇਸ ਕੁਆਲਿਟੀ ਦਿਖਾਓ ਮਾੜਾ ਜੀ।
ਮੂੰਹ ਖਾ ਦਾ ਗੜੀ ਕਰਕੇ
ਬਸ ਠੀਕ ਆ।
ਕੋਈ ਪਤਾ।
ਲੇਵੇ ਵਾਲੋ ਕਮਾਲ ਕੀਤੀ ਫੇ ਬਾਈ ਜੀ ਨਾ।
ਹਾਂਜੀ, ਮੱਝਾਂ ਸਾਰੀਆਂ ਵੀਰ ਜੀ ਥੱਲੇ ਐਨ ਓਕੇ ਆ।
ਹਾਂ, ਨਸਲ ਦਾ ਬਾਈ ਫਿਰ ਫਰਕ ਪੂਰਾ ਫਿਰ ਆਣਾ ਜੀ।
ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਹੁਣ ਕਈ ਤਾਂ ਸਾਰੇ ਜਾਂਦੇ ਆ ਵੀ ਮੱਝਾਂ ਹਰਿਆਣੇ ਦੀਆਂ, ਹਰਿਆਣੇ ਦੀਆਂ, ਹੁਣ ਹਰਿਆਣੇ ਦੇ ਤਾਂ ਹੁਣ ਵੇਖ ਲਓ ਜੀ।
ਹਾਂ ਵੇਖੋ ਦਿਖੀ ਜਾਂਦਾ ਜੀ। ਹਾਂ, ਬਾਕੀ ਮੇਨ ਗੱਲ ਸੰਭਾਲ ਬੜੀ ਆ ਹਨਾ ਜੀ, ਥੋੜਾ ਜਿਹਾ।
ਸੁਧਾਰ ਉਧਰ ਤਾਈਓ ਜ਼ਿਆਦਾ ਜੀ।
ਹਾਂ, ਛੱਪੜਾ ਛੁਪੜਾ ਨਾ ਹੋਵੇ ਹੁਣ ਐ।
ਉਧਰ ਇਹ ਆ ਵੀ ਛੱਪੜਾਂ ਦਾ ਕਰਕੇ, ਬਾਕੀ ਉਧਰ ਜਿਹੜੇ ਆ ਕਿ ਨਹੀਂ, ਉਧਰ ਮੱਝਾਂ ਜਿਹੜੀਆਂ ਵਾ ਸਾਂਭ ਜ਼ਿਆਦੀ ਆਪਣੇ ਨਾਲ।
ਹਾਂ, ਸਾਮ ਜਾ ਰਹੀ ਹੈ, ਬਿਲਕੁਲ ਜੀ ਬਿਲਕੁਲ।
ਗੱਲ ਹੁਣ ਆਪਣੇ ਨਸਲ ਹੁਣ ਕੱਟੀਆਂ ਤਿਆਰ, ਜੇ ਇਹਨਾਂ ਨੂੰ ਸਾਂਭਾਂਗੇ ਨਾ ਤੇ ਨਸਲ ਕਰਨਾ ਤਿਆਰ ਹੋਣੀ।
ਵੀਰੇ ਖੜਾਈ ਮਾੜਾ ਜਿਹਾ, ਇਹ ਖੜਾਈ। ਹੁਣ ਹੁਣ ਘੁਮਾ ਮਾੜਾ ਮੂੰਹ, ਮੂੰਹ ਘੁਮਾ।
ਇਹਨੂੰ ਘੁਮਾ ਲਾ।
ਇੱਥੇ ਰੱਖ ਬਣਾ,
ਰੱਖ ਲਾ।
ਬਸ ਠੀਕ ਆ, ਚਲੋ ਲੈ ਜਾਓ। ਇਹ ਪੰਜ ਨੰਬਰ ਹੋ ਗਈ ਜੀ।
ਪੰਜ ਨੰਬਰ ਜੀ।
ਲਓ ਜੀ, ਪੰਜ ਨੰਬਰ ਝੋਟੀ ਬਹੁਤ ਸੋਹਣੀ ਆ ਤੇ ਨਸਲ ਕੁਆਲਿਟੀ, ਬਾਕੀ ਤੁਸੀਂ ਆਪ ਹੀ ਹੁਣ ਦੱਸ ਦੇਣਾ ਕਮੈਂਟਾਂ ਦੇ। ਵੀਰ ਕੋਲ ਝੋਟੀਆਂ ਬਹੁਤ ਸੋਹਣੀਆਂ, ਵੱਡੀ ਰਕਮ ਦੀ ਝੋਟੀਆਂ ਇਹ, ਠੀਕ ਹੈ ਨਾ, ਤੇ ਦੁੱਧ ਦਾ ਰਿਕਾਰਡ ਫੁੱਲ ਆ। ਚਲੋ
ਦੁੱਧ ਸੰਦੀਪ ਸਾਹਿਬ ਆਪਾਂ ਤੁਹਾਨੂੰ ਹੁਣ ਵੀ ਕਹਿੰਦੇ ਆ ਵੀ ਸੌਦਾ ਕਰਨ ਤੋਂ ਪਹਿਲਾਂ ਕੋਈ ਤਿੰਨ ਟਾਈਮ ਚੋਲੇ, ਚਾਰ ਦਿਨ ਚੋਲੇ, ਤਾਂ ਵੀ ਕੋਈ ਚੱਕਰ, ਸਾਈ ਸੂਈ ਦਾ ਵੀ ਕੋਈ ਚੱਕਰ ਨਹੀਂ ਉਹ।
ਹਾਂਜੀ, ਠੀਕ ਆ, ਬਿਲਕੁਲ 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 ਜੀ।
ਹਾਂਜੀ, ਜਿਹੜੀ ਚੋ ਕੇ ਤਸੱਲੀ ਹੋ ਜਾਣੀ, ਪਤਾ ਲੱਗ ਜਾਂਦਾ ਇਹ 'ਚ।
ਹਾਂਜੀ ਹਾਂਜੀ, ਪਤਾ ਲੱਗ ਜਾ ਬਿਲਕੁਲ ਜੀ।
ਹੁਣ ਗੱਭਣਾਂ ਮੱਝਾਂ ਕਿਤੇ ਆ ਜਾਂਦੀਆਂ, ਕਿਤੇ ਕੋਈ ਥਣ ਵੱਧ ਘੱਟ ਵੀ ਨਿਕਲਦਾ ਨਾਲ।
ਗੱਭਣ ਦੀ ਚਲੋ ਬਾਈ ਜੀ ਨਹੀਂ ਗਰੰਟੀ ਦਿੱਤੀ ਯਾਰ। ਹੁਣ ਇਹ ਵੇਖੋ, ਇਹਨਾਂ ਨੂੰ ਦੱਸ ਦਿਨ ਕੋਈ ਦਸ ਦਿਨ ਹੋ ਗਏ, ਅੱਠ ਦਿਨ ਹੋ ਗਏ ਸੂਈਆਂ ਨੂੰ, ਹੁਣ ਪਤਾ ਦੁੱਧ ਚੜੀਆਂ
ਹੁਣ ਇਹ ਜਿਹੜੀ ਚੋਈ ਜਾਣੀ, ਇਹਦਾ ਕੋਈ ਹੈ ਹੀ ਨਹੀਂ ਹੈ ਜੀ। ਬਾਕੀ ਸੰਦੀਪ ਸਿੰਘ ਐਡੀ ਦੂਰੋਂ ਮੱਝਾਂ ਲੈ ਕੇ ਆਉਣੀਆਂ, ਗਲਤ ਮੱਝ ਤੇ ਆਪਾਂ ਲਿਆਉਣੀ ਨਹੀਂ ਕੋਈ।
ਨਾ ਨਾ। ਹੁਣ ਤੁਸੀਂ ਫੁੱਲ ਰਕਮ ਲੈ ਕੇ ਲਿਆਂਦੀ ਜੀ ਹਨਾ।
ਹਾਂਜੀ, ਗੱਲ ਤੇ ਇਹ ਆ ਵੀ ਜੇ ਹੁਣ ਆਪਾਂ ਗਲਤ ਮੱਝਾਂ ਲਈ ਆਵਾਂਗੇ।
ਹਾਂਜੀ, ਤੇ ਇਹ ਆ ਗਈ ਛੇ ਨੰਬਰ ਜੀ।
ਛੇ ਨੰਬਰ ਆ ਗਈ ਜੀ।
ਤੇ ਆਹ ਦੇਖੋ ਜੀ, ਹੁਣ ਸਿਫਤ ਕਿਹੜੀ ਕਿਹੜੀ ਕਰੀਏ, ਸਾਰੀਆਂ ਸੋਹਣੀਆਂ ਝੋਟੀਆਂ ਦੇ ਵੱਡੇ ਲੇਵੇ।
ਕਹਿਣ ਨੂੰ ਸੰਦੀਪ ਸਿੰਘ ਸਾਰਿਆਂ ਕਹਿ ਦੇਣਾ ਵੀ ਦੁੱਧ ਸਤਾਰਾਂ ਅਠਾਰਾਂ ਦੱਸੀ ਜਾਂਦੇ, ਵੀਹ ਦੱਸੀ ਜਾਂਦੇ, ਪਰ ਚੋਣ ਆਣ ਕੇ ਮੱਝਾਂ।
ਹਾਂਜੀ ਹਾਂਜੀ, ਚੋਕ ਆ ਗਿਆ, ਬਿਲਕੁਲ ਬਿਲਕੁਲ ਜੀ ਬਿਲਕੁਲ। ਆਹ ਦੇ
ਗੱਲ ਕਹਿੰਦੇ ਨਹੀਂ, ਗੱਲਾਂ ਮੱਝਾਂ ਚੋਣ ਆਣ ਕੇ।
ਆਹ ਦੇ। ਤੇ ਬਾਈ ਜੀ ਦੋ ਦਿਨ ਦੇ ਥੱਲੇ ਵੀ ਨਹੀਂ ਆ, ਇੰਨਾ ਹੀ ਆ।
ਇਹ ਥੱਲੇ ਵੀ ਇੰਨਾ ਹੀ ਹੈ ਜੀ ਤੁਸੀਂ ਮੰਨੋ।
ਕੱਟੀ ਮਗਰ ਆ ਗਈ ਜੀ ਥੱਲੇ ਵੀ। ਇਹ ਹੈਗੀ ਛੇ ਨੰਬਰ।
ਹਾਂਜੀ,
ਮੇਰਾ ਵੀਰ ਮਈਆਂ ਜ਼ਿਆਦੇ ਆ ਤੇ ਚਲੋ ਨੰਬਰ ਸਰਵਾਏ ਦੇ ਪੁੱਛ ਸਕਦਾ ਆਦਾ। ਆ ਦੇਖ, ਇਹ ਝੋਟੀ ਬੜਾ ਨਸਲ ਆ,
ਗਾਂ ਲੈ ਜਾਈਦਾ ਹੁੰਦਾ ਬੱਚਾ।
ਬਿਲਕੁਲ ਜੈਡ ਬਲੈਕ ਹੀ ਹੈ ਜੀ। ਆ ਸੁੰਬੇ ਥਾਣੀ ਬਣੇ ਪਏ ਜੀ। ਬਸ ਠੀਕ ਹੈ, ਲੈ ਲੈ ਚਲੋ ਵੀਰੇ, ਲੈ ਚਲੋ, ਬਸ ਠੀਕ ਹੈ। ਬਿਲਕੁਲ ਤਾਜ਼ੀ ਝੋਟੀ ਹੈ ਜੀ, ਹਜੇ ਦੁੱਧ ਵਧਣਾ ਹਜੇ ਨੇ।
ਮੱਝਾਂ ਇਹ ਸੰਦੀਪ ਵੀਰ ਸੈੱਟ ਸੁੱਟੀ ਹੋਣੇ ਆਣ ਕੇ, ਜਾਂ ਕਿ ਗਰਮੀ ਵਾਹਵਾ ਪੈਣ ਲੱਗ ਪਈ, ਜਿੱਦਣ ਆਈਆਂ ਉਦੋਂ ਗਰਮੀ ਜ਼ਿਆਦੇ।
ਹਾਂਜੀ ਹਾਂਜੀ, ਬਸ ਠੀਕ ਆ। ਚਲੋ ਹੁਣ ਰਹਿ ਗਈ ਸੱਤ ਨੰਬਰ ਹਨਾ ਜੀ, ਠੀਕ ਆ।
ਸੱਤ ਨੰਬਰ ਹੈ ਜੀ।
ਤੇ ਬਾਜੀ ਆਹ ਸੂਆ ਫਿਰ ਦੂਜਾ ਸੂਆ ਜੀ ਹੁਣ ਇਸ ਟਾਈਮ।
ਇਹਦਾ ਵੀ ਦੂਜਾ ਹੀ ਆ ਸੰਦੀਪ ਵੀਰ। ਹਾਂਜੀ, ਵੀਹ ਕਿਲੋ ਤਿਆਰ ਦੁੱਧ ਕੰਡੇ ਵਾਲਾ।
ਵਾਹ ਜੀ ਵਾਹ।
ਹਾਂ, ਵੇਖ ਲੈਣਾ ਤੁਸੀਂ ਆਪ ਹੀ ਹਿਸਾਬ ਲੈਣਾ, ਅੰਦਾਜ਼ਾ ਲਾ ਲੈਣਾ ਚੱਡੇ ਤੁਸੀਂ।
ਲਓ ਜੀ, ਵੀਹ ਕਿਲੋ ਦੁੱਧ ਇਸ ਟਾਈਮ ਤਿਆਰ ਆ ਤੇ ਇਹ ਵੀ ਝੋਟੀ ਦੇ ਦਰਸ਼ਨ ਕਰੋ ਇੱਕ ਵਾਰੀ।
ਜਿਸ ਤਰ੍ਹਾਂ ਪੈਂਤੀ ਲੀਟਰ ਵਾਲੀ ਗਾਂ ਹੁੰਦੀ ਥੱਲੇੋਂ ਵੇਖੋ ਸਹੀ ਥੱਲੇ।
ਵਾਹ, ਐਚ ਐਫ ਗਾਂ, ਐਚ ਐਫ ਕੱਟੀ ਜੀ, ਕੱਟਾ ਕੱਟਾ ਮਗਰ ਆ ਗਿਆ, ਪਰ ਬਹੁਤ ਵੱਡੀ ਮੈਂ ਵਾ ਤੇ ਦੁੱਧ ਵਾਲੀ ਮੈਂ ਵੀ, ਨਾਲੇ ਵਿਚਾਲੇ ਕੱਟ ਲੇਵੇ ਦਾ ਤੇ ਜੈਡ ਬਲੈਕ ਆ।
ਹਾਂ, ਕੱਟਾ ਜੀ ਇਹ।
ਦਿਖਾਵਣਾ ਮੂੰਹ ਮਾ ਦਿਖਾ ਚੰਗੀ ਤਰ੍ਹਾਂ।
ਇਹਨੂੰ ਲਿਆ ਘੁਮਾ ਕੇ।
ਬਸ ਠੀਕ ਆ, ਠੀਕ ਹੈ ਜੀ, ਫਿਰ ਪਤਾ ਲੱਗਦਾ ਬਾਈ ਜੀ ਫਿਰ ਮਈਆਂ ਦਾ।
ਮੱਝ ਲਿਆਉਣੀ ਤੇ ਸੰਦੀਪ ਸਿੰਘ ਐਡੀ ਦੂਰ ਜਾਣਾ, ਫਿਰ ਚੰਗੀ ਚੀਜ਼ ਲਵੇ, ਮਾੜੀ ਦਾ ਕੀ ਫਾਇਦਾ।
ਬਿਲਕੁਲ ਬਿਲਕੁਲ ਜੀ ਬਿਲਕੁਲ,
ਹਾਂਜੀ, ਮਾੜੀ ਤੇ ਅੱਜ ਮੰਡੀ 'ਚ ਇਕੱਠੀਆਂ ਕਰ ਸਕਦੇ ਹਾਂ ਆਪਾਂ, ਗੱਲ ਤੇ ਇਹ।
ਹਾਂ ਬਿਲਕੁਲ ਸਹੀ ਗੱਲ ਹੈ ਜੀ।
ਇਹਦਾ ਤਾਜ਼ੀਆਂ ਬਾਈ ਜੀ, ਹਜੇ ਕਿਲੋ ਕਿਲੋ ਦੁੱਧ, ਹਜੇ ਜ਼ੋਰ ਲਾ ਕੇ ਪੂਰਾ ਵੱਧ ਜਾਣਾ ਦੁੱਧ ਇਹਨਾਂ ਨੇ।
ਬਿਲਕੁਲ ਅਜੇ ਦੇ ਬਿਲਕੁਲ ਜੀ, ਉਹ ਤੁਹਾਡੇ ਸਾਹਮਣੇ
ਹਾਂਜੀ, ਤੇ ਲਾਸਟ ਪੀਸ ਹੈ ਜੀ।
ਲਾਸਟ ਜੀ, ਸਤਵਾਂ ਸਤਵਾਂ ਨੰਬਰ।
ਲੋ ਜੀ, ਲਾਸਟ ਪੀਸ ਆ, ਸੱਤਵਾਂ ਨੰਬਰ। ਤੇ ਬਾਕੀ ਜਿਹੜਾ ਮੁੱਲ ਹੈ ਨਾ ਫੋਨ ਤੇ ਹੋਊਗਾ ਜੀ, ਤੇ ਜਿਹੜੇ ਵੀ ਕਿਸੇ ਵੀਰ ਨੇ ਲੈਣੀ ਆ, ਬਾਕੀ ਇੱਥੇ ਆ ਕੇ ਬਾਈ ਨੇ ਜਿਸ ਤਰ੍ਹਾਂ ਕਿਹਾ ਕਿ ਭਾਈ ਕੋਈ ਸਾਈ ਲੋੜ ਨਹੀਂ, ਹਨਾ ਜੀ, ਕੋਈ ਸਾਈ ਲੋੜ ਨਹੀਂ, ਤੇ ਇੱਥੇ ਆਓ, ਆਦਾ ਚੁਆਈ ਕਰੋ ਤੇ ਚੈੱਕ ਕਰੋ ਵੱਡੀਆਂ ਮਈਆਂ, ਤੇ ਇੱਥੇ ਇੱਥੇ ਆ ਕੇ ਪਤਾ ਲੱਗਣਾ, ਕਹਿੰਦੇ ਜੀ।
ਬਿਲਕੁਲ ਜੀ ਬਿਲਕੁਲ। ਆ ਚੁਆਈ ਕਰ। ਬਿਲਕੁਲ ਜੀ ਬਿਲਕੁਲ।
ਚਲੋ ਹੋਰ ਬਾਈ ਜੀ ਫਿਰ ਚਲੋ ਨੰਬਰ ਤੇ ਐਡਰੈਸ ਬੋਲ ਦਿਓ ਫਿਰ ਆਪਣਾ।
ਵਧੀਆ ਜੀ, ਠੀਕ ਠਾਕ, ਕਿਰਪਾ। ਤੁਸੀਂ ਦੱਸੋ। ਅਠਾਨਵੇਂ ਪੰਜ ਤਰਵੰਜਾ ਬਾਰਾਂ ਜ਼ੀਰੋ ਜ਼ੀਰੋ ਨੌਂ ਜੀ, ਪਿੰਡ ਰਾਣੀਵਾਲਾ, ਜ਼ਿਲ੍ਹਾ ਤਰਨਤਾਰਨ ਜੀ।
ਸਤਿ ਸ਼੍ਰੀ ਅਕਾਲ।